ਕੰਪਨੀਆਂ ਦੇ ਯਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਹੜੀਆਂ ਕੰਪਨੀਆਂ ਨੂੰ ਤੁਸੀਂ ਠੇਕੇ ਦਿੰਦੇ ਆ, ਉਹ ਲੋਕਾਂ ਨਾਲ ਫਰਾਡ ਕਰ ਰਹੀਆਂ। ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਵੀ ਘਪਲੇਬਾਜ਼ੀ ਹੋ ਰਹੀ ਆ, ਉਹਨਾਂ ਦੇ ਈਪੀਐਫ ਫੰਡਾਂ ਦੇ ਵਿੱਚ ਵੀ ਘਪਲੇਬਾਜ਼ੀ ਹੋ ਰਹੀ ਆ, ਤੇ ਜਿੰਨੇ ਵੀ ਟੈਂਡਰ ਹੋ ਰਹੇ ਆ ਉਹਨਾਂ ਦੇ ਵਿੱਚ ਜਿਹੜੀਆਂ ਕੰਪਨੀਆਂ ਕੰਮ ਕਰਕੇ ਜਾਂਦੀਆਂ, ਉਹ ਚਾਰ ਚਾਰ ਮਹੀਨੇ ਦੀਆਂ ਤਨਖਾਹਾਂ ਲੈ ਕੇ ਭੱਜ ਜਾਂਦੀਆਂ। ਸੋ ਉਹਨਾਂ ਪਰ ਜਿਹੜੀ ਕਾਰਵਾਈ ਆ, ਕੋਈ ਵੀ ਅਧਿਕਾਰੀ ਆ ਜਿਹੜਾ ਨਹੀਂ ਕਰ ਰਿਹਾ।
ਦੇਖੋ, ਅਸਲ ਦੇ ਵਿੱਚ ਨਾ ਅਹ, ਜਿਹੜੀ ਸਰਕਾਰ ਹੈ, ਸਰਕਾਰ ਨਾਂ ਦੀ ਨਾ ਚੀਜ਼ ਨਹੀਂ ਰਹਿ ਗਈ ਕੋਈ ਵੀ। ਜੇ ਆਪਾਂ ਦੇਖੀਏ, ਕਿਹੜਾ ਮਹਿਕਮਾ ਜਿਹੜਾ ਧਰਨੇ ਲਾ ਕੇ ਨਹੀਂ ਬੈਠਾ? ਕੋਈ ਵੀ ਮੰਗ ਤੋਂ ਆ ਮਨਾਉਣੀ ਹੈ, ਕੋਈ ਆਪਣਾ ਕੰਮ ਕਰਾਉਣਾ ਹੈ, ਧਰਨਿਆਂ ਤੋਂ ਬਗੈਰ ਹੋ ਨਹੀਂ ਰਿਹਾ, ਕੁਝ ਵੀ ਨਹੀਂ ਹੋ ਰਿਹਾ। ਸਰਕਾਰ ਪਤਾ ਨਹੀਂ ਸੁੱਤੀ ਪਈ ਹੈ।
ਜਿਹੜਾ ਇਹ ਮੁਲਾਜ਼ਮ ਰੱਖੇ ਹੋਏ ਆ ਸਰਕਾਰ ਨੇ, ਇੰਨਾਂ ਇੰਨੀਆਂ ਤਨਖਾਹਾਂ ਦੇ ਰਹੇ ਆ, ਤੁਹਾਨੂੰ ਏਸੀਆਂ ਦੇ ਵਿੱਚ, ਹੀਟਰਾਂ ਦੇ ਵਿੱਚ ਬਿਠਾ ਲਿਆ, ਉਹ ਲੋਕਾਂ ਨਾਲ ਭ੍ਰਿਸ਼ਟਾਚਾਰ ਕਰਾਉਣ ਨੂੰ ਨਹੀਂ ਬਿਠਾ ਲਿਆ ਸਰਕਾਰ ਨੇ। ਉਹ ਸਰਕਾਰ ਨੇ ਤੁਹਾਨੂੰ ਬਿਠਾ ਲਿਆ ਵੀ ਜਿਹੜਾ ਸਰਕਾਰ ਦਾ ਬਿਜਲੀ ਬੋਰਡ ਦਾ ਪੈਸਾ ਉਹ ਸਹੀ ਹੱਥਾਂ ਵਿੱਚ ਜਾਵੇ, ਉਹਨੂੰ ਜੇ ਕੋਈ ਫਰਾਡ ਕਰਦਾ, ਭ੍ਰਿਸ਼ਟਾਚਾਰ ਕਰਦਾ, ਉਹਦੇ ਖਿਲਾਫ ਕਾਰਵਾਈ ਕਰੇ।
ਹਰ ਵਰਗ ਦੁਖੀ ਹੈ ਸਰਕਾਰ ਤੋਂ, ਹਰ ਵਰਗ, ਤੇ ਕੋਈ ਵੀ ਸਰਕਾਰ ਕੁਝ ਨਹੀਂ ਕਰ ਰਹੀ, ਕਿਸੇ ਬੰਨੇ ਧਿਆਨ ਨਹੀਂ ਸਰਕਾਰ ਦੇ ਰਹੀ। ਅਸੀਂ ਵੀ ਡਟ ਕੇ ਖੜੇ ਆ ਇਹਨਾਂ ਦੇ ਨਾਲ, ਸਾਡੇ ਜਵਾਕ ਨੇ, ਸਾਡੇ ਹੀ ਬੱਚੇ ਆ, ਕੋਈ ਬਾਹਰ ਦੀ ਗੱਲ ਨਹੀਂ। ਜਿਹਨੂੰ ਵੀ ਸਰਕਾਰ ਤੰਗ ਕਰੂਗੀ, ਉਹਦੇ ਨਾਲ ਖੜੇ ਆ ਅਸੀਂ ਔਰ ਡਟ ਕੇ ਪੂਰਾ ਸਾਥ ਹੈ ਜਿਹੜਾ ਉਹ ਦੇਵਾਂਗੇ। ਜਿੱਥੇ ਇਹਨਾਂ ਨੂੰ ਲੋੜ ਪਊਗੀ, ਬੁਲਾਉਣਗੇ, ਉੱਥੇ ਹੀ ਪਹੁੰਚਾਂਗੇ ਅਸੀਂ ਔਰ ਸਰਕਾਰ ਦੇ ਗਲ ਵਿੱਚ ਅੰਗੂਠਾ ਦੇਵਾਂਗੇ ਤੇ ਇਹਨਾਂ ਦੇ ਮੰਗਾਂ ਜਿਹੜੀਆਂ ਉਹ ਪੂਰੀਆਂ ਕਰਾਵਾਂਗੇ।
ਬਾਕੀ ਮੁਲਾਜ਼ਮ ਇੱਥੇ ਸੜਕਾਂ 'ਤੇ ਰੁਲਦੇ ਆ ਭਰਤੀ ਕਢਾਉਣ ਨੂੰ, ਆਪਣੀ ਮੰਗ ਪੂਰੀ ਕਰਾਉਣ ਨੂੰ ਇੱਥੇ ਸੜਕਾਂ 'ਤੇ ਨੌਜਵਾਨ ਰੁਲਣਗੇ। ਇਸ ਕਰਕੇ ਅਸੀਂ ਇਹਦਾ ਹੁਣੇ ਵਿਰੋਧ ਕਰਦੇ ਆ ਕਿ ਜਿਹੜਾ ਇਹ ਚੀਫ ਇੰਜੀਨੀਅਰ IT ਕੰਪਨੀਆਂ ਨਾਲ ਰਲ ਕੇ ਭ੍ਰਿਸ਼ਟਾਚਾਰ ਕਰਵਾ ਰਿਹਾ, ਨੌਜਵਾਨਾਂ ਨਾਲ ਭ੍ਰਿਸ਼ਟਾਚਾਰ ਕਰਵਾ ਰਿਹਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਅਫਸਰਾਂ ਨੂੰ ਸਸਪੈਂਡ ਕਰਕੇ ਇਹਨਾਂ ਦੀ ਜਾਂਚ ਕਰੋ, ਇਹਨਾਂ ਪਰ ਬਣਦੀ ਕਾਰਵਾਈ ਕਰੋ। ਇਹਦਾ ਜੀ ਕਾਰਨ ਹੈਗਾ ਵੀ ਜਿਹੜੀ P S P C L ਦੀ ਮੈਨੇਜਮੈਂਟ ਆ, ਉਹਦੇ ਧਿਆਨ ਦੇ ਵਿੱਚ ਅਸੀਂ ਬਹੁਤ ਲੰਬੇ ਸਮੇਂ ਤੋਂ ਲਿਆ ਰਹੇ ਹਾਂ ਕਿ ਭਾਈ ਜਿਹੜੀਆਂ ਕੰਪਨੀਆਂ ਨੂੰ ਤੁਸੀਂ ਠੇਕੇ ਦਿੰਦੇ ਆ, ਉਹ ਲੋਕਾਂ ਨਾਲ ਫਰਾਡ ਕਰ ਰਹੀਆਂ। ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਵੀ ਘਪਲੇਬਾਜ਼ੀ ਹੋ ਰਹੀ ਆ, ਉਹਨਾਂ ਦੇ ਈਪੀਐਫ ਫੰਡਾਂ ਦੇ ਵਿੱਚ ਵੀ ਘਪਲੇਬਾਜ਼ੀ ਹੋ ਰਹੀ ਆ, ਤੇ ਜਿੰਨੇ ਵੀ ਟੈਂਡਰ ਹੋ ਰਹੇ ਆ ਉਹਨਾਂ ਦੇ ਵਿੱਚ ਜਿਹੜੀਆਂ ਕੰਪਨੀਆਂ ਕੰਮ ਕਰਕੇ ਜਾਂਦੀਆਂ, ਉਹ ਚਾਰ ਚਾਰ ਮਹੀਨੇ ਦੀਆਂ ਤਨਖਾਹਾਂ ਲੈ ਕੇ ਭੱਜ ਜਾਂਦੀਆਂ। ਸੋ ਉਹਨਾਂ ਪਰ ਜਿਹੜੀ ਕਾਰਵਾਈ ਆ, ਕੋਈ ਵੀ ਅਧਿਕਾਰੀ ਆ ਜਿਹੜਾ ਨਹੀਂ ਕਰ ਰਿਹਾ। ਆ ਸਾਡੀ ਹੁਣ ਮੀਟਿੰਗ ਆ ਜਿਹੜੀ ਇੱਕੀ ਤਰੀਕ ਨੂੰ ਮੈਨੇਜਮੈਂਟ ਦੇ chief engineer I T engineer Sukhwinder Singh ji ਨਾਲ ਹੋਈ ਆ।
ਪਰ ਉਹਨਾਂ ਵੱਲੋਂ ਮੁਲਾਜ਼ਮਾਂ ਦੀ ਸੁਣਵਾਈ ਨਹੀਂ ਕਰੀ ਗਈ, ਪਰ ਉਹ ਜਿਹੜੀਆਂ ਕੰਪਨੀਆਂ ਹੈਗੀਆਂ ਉਹਨਾਂ ਦੀ ਹੀ ਬੋਲੀ ਬੋਲੀ ਗਈ ਆ। ਅਸੀਂ ਕਹਿੰਦੇ ਆ ਵੀ ਭਾਈ ਜਿਹੜਾ ਇਹ ਮੁਲਾਜ਼ਮ ਰੱਖੇ ਹੋਏ ਆ ਸਰਕਾਰ ਨੇ, ਇੰਨੀਆਂ ਇੰਨੀਆਂ ਤਨਖਾਹਾਂ ਦੇ ਰਹੇ ਆ, ਤੁਹਾਨੂੰ ਏਸੀਆਂ ਦੇ ਵਿੱਚ ਹੀਟਰਾਂ ਦੇ ਵਿੱਚ ਬਿਠਾ ਲਿਆ, ਉਹ ਲੋਕਾਂ ਨਾਲ ਭ੍ਰਿਸ਼ਟਾਚਾਰ ਕਰਾਉਣ ਨੂੰ ਨਹੀਂ ਬਿਠਾ ਲਿਆ ਸਰਕਾਰ ਨੇ। ਉਹ ਸਰਕਾਰ ਨੇ ਤੁਹਾਨੂੰ ਬਿਠਾ ਲਿਆ ਵੀ ਜਿਹੜਾ ਸਰਕਾਰ ਦਾ ਬਿਜਲੀ ਬੋਰਡ ਦਾ ਪੈਸਾ ਉਹ ਸਹੀ ਹੱਥਾਂ ਵਿੱਚ ਜਾਵੇ, ਉਹਨੂੰ ਜੇ ਕੋਈ ਫਰਾਡ ਕਰਦਾ, ਭ੍ਰਿਸ਼ਟਾਚਾਰ ਕਰਦਾ, ਉਹਦੇ ਖਿਲਾਫ ਕਾਰਵਾਈ ਕਰੇ। ਪਰ ਇਹ ਜਿਹੜਾ ਸੁਖਵਿੰਦਰ ਚੀਫ IT Sukhwinder Singh ਆ, ਇਹ ਕੰਪਨੀਆਂ ਦੀ ਬੋਲੀ ਬੋਲ ਕੇ ਉਹਨਾਂ ਦੇ ਪੱਖਾਂ ਦੀ ਗੱਲ ਕਰਦਾ, ਨਾ ਕਿ ਮੁਲਾਜ਼ਮਾਂ ਦੀ ਸੁਣਦਾ ਜਿਹੜੇ ਸੜਕਾਂ ਦੇ ਵਿੱਚ ਰੁਲ ਰਹੇ ਆ। ਮੰਗਾਂ ਸਾਡੀਆਂ ਇਹ ਆ ਵੀ ਜਿਹੜਾ ਕੰਪਨੀਆਂ ਤਨਖਾਹਾਂ ਲੈ ਕੇ ਭੱਜੀਆਂ ਉਹਨਾਂ ਦੀ ਉਹਨਾਂ ਨੂੰ ਬਲੈਕ ਲਿਸਟ ਕਰਿਆ ਜਾਵੇ, ਉਹਨਾਂ ਦੀਆਂ ਸਿਕਿਉਰਟੀਆਂ ਦੇ ਵਿੱਚੋਂ ਪੈਸਾ ਜਾਰੀ ਕਰਿਆ ਜਾਵੇ। ਜੇਕਰ ਉਹ ਐਨਓਸੀ ਲੈ ਕੇ ਕੰਪਨੀਆਂ ਚਲੇ ਗਈਆਂ ਤਾਂ ਜਿਹੜੇ ਅਧਿਕਾਰੀਆਂ ਨੇ ਇਹ ਜਾਣਦੇ ਹੋਏ ਵੀ ਐਨਓਸੀ ਜਾਰੀ ਕਰੀਆਂ, ਉਹਨਾਂ ਦੀਆਂ ਸਿਕਿਉਰਟੀਆਂ ਵਾਪਸ ਕਰੀਆਂ, ਉਹਨਾਂ ਤੋਂ ਰਿਕਵਰੀ ਕਰਕੇ ਉਹਨਾਂ ਦੀਆਂ ਪਰਸਨਲ ਪ੍ਰਾਪਰਟੀਆਂ ਨੂੰ ਜ਼ਬਤ ਕਰਕੇ ਉਹਨਾਂ ਦੀਆਂ ਤਨਖਾਹਾਂ ਨੂੰ ਰੋਕ ਕੇ ਉਹਨਾਂ ਦੇ ਵਿੱਚੋਂ ਇਹ ਮੁਲਾਜ਼ਮਾਂ ਦੀ ਭਰਪਾਈ ਕਰੀ ਜਾਵੇ। ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਬਿਜਲੀ ਬੋਰਡ ਦਾ ਨੁਕਸਾਨ ਹੋਵੇ ਜਾਂ ਪੰਜਾਬ ਸਰਕਾਰ ਦੇ ਖਜ਼ਾਨੇ ਦਾ ਨੁਕਸਾਨ ਹੋਵੇ। ਅਸੀਂ ਕਹਿੰਦੇ ਹਾਂ ਵੀ ਜਿਹੜਾ ਦੋਸ਼ੀ ਆ, ਜਿਹਨੇ ਭ੍ਰਿਸ਼ਟਾਚਾਰ ਕਰਿਆ, ਜਿਹਨੇ ਕੰਪਨੀਆਂ ਨਾਲ ਮਿਲ ਕੇ ਠੱਗੀਆਂ ਮਾਰੀਆਂ, ਲੋਕਾਂ ਨੂੰ ਲੁੱਟਿਆ, ਉਸ ਬੰਦੇ ਦੀ ਪ੍ਰਾਪਰਟੀ ਜ਼ਬਤ ਕਰਕੇ, ਉਸ ਬੰਦੇ ਦੀ ਤਨਖਾਹ ਰੋਕ ਕੇ, ਉਹਦੇ ਭੱਤੇ ਰੋਕ ਕੇ ਉਹਦੇ ਚੋਂ ਭਰਪਾਈ ਕਰਾਈ ਜਾਵੇ, ਉਹਨਾਂ ਨੂੰ ਬਣਦੀ ਕਾਨੂੰਨੀ ਸਜ਼ਾ ਦਿੱਤੀ ਜਾਵੇ। ਕਿਉਂਕਿ ਅੱਜ ਮੈਂ ਹੁਣ ਇੱਕ ਕੰਪਨੀ ਨੂੰ ਠੇਕਾ ਦਿੱਤਾ, ਉਹਦਾ ਅਸੀਂ ਇਹਨਾਂ ਚੀਫ ਇੰਜੀਨੀਅਰ IT Sukhwinder Singh ਦੇ ਧਿਆਨ 'ਚ ਲਿਆਂਦਾ, ਸਾਨੂੰ ਲਿਖਤੀ ਮੀਟਿੰਗ ਮਿਲੀ, ਉਹਨਾਂ ਨੂੰ ਦੱਸਿਆ ਕਿ ਭਾਈ ਇਹਨਾਂ ਨੇ ਪਹਿਲਾਂ ਭਰਤੀ ਹੋਣ ਦੇ ਨਾਂ ਪਰ ਇਹਨਾਂ ਪੰਜਾਬ ਦੇ ਨੌਜਵਾਨਾਂ ਤੋਂ ਪੈਸਾ ਲਿਆ। ਜਿਹੜੇ ਪਹਿਲਾਂ ਕੰਮ ਕਰ ਰਹੇ ਲੋਕ ਆ ਉਹਨਾਂ ਨੂੰ ਇਹ ਕਹਿ ਕੇ ਡਰਾਇਆ ਗਿਆ ਕਿ ਜਾਂ ਤਾਂ ਭਾਈ ਪੈਸੇ ਦਿਓ ਜਾਂ ਫਿਰ ਤੁਹਾਨੂੰ ਨੌਕਰੀ ਤੋਂ ਕੱਢ ਦੂੰਗੇ। ਹੁਣ ਇੱਕ ਨਵਾਂ ਹੀ ਸਿਆਪਾ ਪਾ ਲਿਆ।
ਕਿੰਨੀ ਦੇਰ ਤੋਂ ਤੁਹਾਡੀ ਤਨਖਾਹਾਂ ਰੁਕੀਆਂ ਹੋਈਆਂ?
ਤਨਖਾਹਾਂ ਜੀ ਜਿਹੜੀਆਂ ਕੰਪਨੀਆਂ ਪਹਿਲਾਂ ਭੱਜ ਗਈਆਂ, ਕਿਸੇ ਨੂੰ ਪੰਜ ਸਾਲ ਹੋ ਗਏ, ਕਿਸੇ ਨੂੰ ਚਾਰ ਸਾਲ ਹੋ ਗਏ, ਉਹ ਵੀ ਪੰਜ ਪੰਜ ਸੱਤ ਸੱਤ ਤਨਖਾਹਾਂ ਵਾਲੇ ਲੋਕਾਂ ਨੂੰ ਨਹੀਂ ਮਿਲੀਆਂ। ਤੇ ਜਿਹੜੀ ਇਹ ਕੰਪਨੀ ਆਈ ਆ ਉਹਨਾਂ ਦਾ ਇਹਨਾਂ ਦੇ ਧਿਆਨ 'ਚ ਲਿਆਂਦਾ ਵੀ ਭਾਈ ਇਹ ਪਹਿਲਾਂ ਮੀਟਰ ਰੀਡਰਾਂ ਨੂੰ ਦਬਕੇ ਮਾਰਦੇ ਰਹੇ, ਕਿਉਂਕਿ ਉਹਨਾਂ ਨੂੰ ਸ਼ਹਿ ਹੈ ਇਹ ਇੰਜੀਨੀਅਰ ਸੁਖਵਿੰਦਰ ਸਿੰਘ ਆ ਜਿਹੜਾ ਚੀਫ IT ਇੱਥੇ ਬੈਠਾ ਪਟਿਆਲੇ ਹੈੱਡ ਆਫਿਸ ਦੇ ਵਿੱਚ ਪਾਵਰਕਾਮ ਦੇ ਵਿੱਚ, ਉਹ ਵੱਡੀ ਲੁੱਟ ਆ ਜਿਹੜੀ ਲੋਕਾਂ ਦੀ ਕਰਵਾ ਰਿਹਾ। ਸਰਕਾਰ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦੇ ਆ, ਭਗਵੰਤ ਮਾਨ ਜੀ ਤੱਕ, ਵੀ ਇਹਦੀ ਜਾਂਚ ਕਰੀ ਜਾਵੇ। ਕਿਉਂਕਿ ਜਦੋਂ ਵੀ ਇਹ ਮੀਟਿੰਗਾਂ ਦੇ ਵਿੱਚ ਮੁਲਾਜ਼ਮਾਂ ਨੂੰ ਬੁਲਾਉਂਦਾ ਜਾਂ ਜਥੇਬੰਦੀਆਂ ਨਾਲ ਮੀਟਿੰਗਾਂ ਕਰਦਾ, ਉਹਨਾਂ ਨੂੰ ਡਰਾਉਂਦਾ ਧਮਕਾਉਂਦਾ, ਉਹਨਾਂ ਪਰ ਉਹਨਾਂ ਨੂੰ ਪੁੱਠੇ ਰਾਹੇ ਪਾਉਂਦਾ, ਪਰ ਇਹ ਉਹਨਾਂ ਕੰਪਨੀਆਂ ਦੀ ਜਿਹੜੀ ਗੱਲ ਸੁਣਨੀ ਆ, ਜਿਹੜੀ ਉਹ ਕੰਪਨੀਆਂ ਪਰ ਕਾਰਵਾਈ ਕਰਨੀ ਆ, ਉਹਨੂੰ ਟੱਸ ਤੋਂ ਮੱਸ ਨਹੀਂ ਹੁੰਦਾ, ਸਿਰਫ ਕੰਪਨੀਆਂ ਦੀ ਬੋਲੀ ਬੋਲਦਾ। ਹੁਣ ਪਿੱਛੇ ਜੇ ਇਹ ਕਹਿ ਰਹੀ ਆ ਕੰਪਨੀ, ਇਹ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ, ਚੀਫ ਇੰਜੀਨੀਅਰ IT ਦੇ ਧਿਆਨ 'ਚ ਲਿਆਂਦਾ ਕਿ ਭਾਈ ਇਹ ਜਿਹੜਾ ਫਰਾਡ ਹੋ ਰਿਹਾ, ਇਹਨਾਂ ਨੇ ਪਹਿਲਾਂ ਇਹਨਾਂ ਮੁਲਾਜ਼ਮਾਂ ਨੂੰ ਕਿਹਾ ਵੀ ਇੱਕ ਤੁਹਾਡੇ ਮੋਬਾਈਲ ਤੇ ਓ ਟੀ ਪੀ ਆਊਗਾ, ਉਹਦੀ ਵੈਰੀਫਿਕੇਸ਼ਨ ਕਰਾਓ।
ਤੇ ਜੇ ਉਹ ਵੈਰੀਫਿਕੇਸ਼ਨ ਤੁਸੀਂ ਨਹੀਂ ਕਰਾਉਂਦੇ, ਤੁਹਾਡੀ ਤਨਖਾਹ ਨਹੀਂ ਆਉਣੀ, ਤੁਹਾਡੀ ਤਨਖਾਹ ਹੈ ਜਿਹੜੀ ਉਹ ਫਿਰ ਲੇਟ ਆਊਗੀ, ਤੁਹਾਨੂੰ ਤਨਖਾਹ ਨਹੀਂ ਮਿਲਣੀ। ਪਰ ਜਦੋਂ ਉਹ ਇਹਨਾਂ ਨੇ ਦਬਾਅ ਪਾ ਕੇ ਲੋਕਾਂ ਤੋਂ ਓ ਟੀ ਪੀ ਲਏ, ਉਸ ਤੋਂ ਬਾਅਦ ਜਦੋਂ ਤਨਖਾਹਾਂ ਦੇ ਰੂਪ ਦੇ ਵਿੱਚ ਪੈਸਾ ਟ੍ਰਾਂਸਫਰ ਆਉਂਦਾ, ਉਹਦੀ ਜਾਂਚ ਕਰੀ ਗਈ ਤਾਂ ਉੱਥੇ ਦੇਖਿਆ ਵੀ ਇੱਕ ਸੈਂਟਰ ਗਵਰਨਮੈਂਟ ਦੀ ਸਕੀਮ ਆ ਨੈਸ਼ਨਲ ਸਕਿੱਲ ਡਿਵੈਲਪਮੈਂਟ, ਉਹਦੇ ਰਾਹੀਂ ਇਹਨਾਂ ਮੀਟਰ ਰੀਡਰਾਂ ਨੂੰ ਟ੍ਰੇਨਿੰਗ ਪਰ ਲਾਤਾ, ਅਪ੍ਰੈਂਟਿਸਸ਼ਿਪ ਪਰ ਲਾਤਾ। ਤੇ ਅਸੀਂ ਵਿਭਾਗ ਨੂੰ ਇਹ ਮੰਗ ਕਰਦੇ ਹਾਂ ਵੀ ਭਾਈ ਇਹ ਜਿਹੜਾ ਇੰਜੀਨੀਅਰ ਸੁਖਵਿੰਦਰ ਸਿੰਘ ਆ, ਇਹਨੇ ਨਹੀਂ ਸੁਣਵਾਈ ਕਰੀ, ਇਹ ਤਾਂ ਕੰਪਨੀਆਂ ਦੀ ਬੋਲੀ ਬੋਲਦਾ, ਕਹਿੰਦਾ ਇਹ ਸਹੀ ਹੋ ਰਿਹਾ, ਇਹ ਵਧੀਆ ਹੋ ਰਿਹਾ, ਤੁਹਾਡੇ ਫਾਇਦੇ ਵਾਸਤੇ ਆ। ਤੇ ਇਹ ਕਹਿ ਰਿਹਾ ਕਿ ਭਾਈ ਜਿਹੜੀ ਤੁਹਾਨੂੰ ਤਨਖਾਹ ਮਿਲਣੀ ਆ ਉਹ ਵੀ ਪਰ ਮੀਟਰ ਰੀਡਰ ਪਰ ਮੀਟਰ ਦੀ ਰੀਡਿੰਗ ਨਾਲ ਮਿਲਣੀ ਆ। ਅਸੀਂ ਇਸ ਚੀਫ ਇੰਜੀਨੀਅਰ ਸੁਖਵਿੰਦਰ ਸਿੰਘ ਨੂੰ ਕਿਹਾ ਸੀ ਕਿ ਭਾਈ ਸਾਨੂੰ ਲਿਖਤੀ ਦੇ ਕਿ ਜੇਕਰ ਤਨਖਾਹ ਵੀ ਮੀਟਰ ਦੇ ਹਿਸਾਬ ਨਾਲ ਮਿਲਣੀ ਆ ਜਿੰਨੀ ਰੀਡਿੰਗ ਕਰੀ ਆ, ਤਾਂ ਸਾਨੂੰ ਲਿਖਤੀ ਦੇ ਤੇਰੇ ਵਰਕ ਆਰਡਰਾਂ ਦੇ ਵਿੱਚ। ਜੇ ਇਹ ਅਪ੍ਰੈਂਟਿਸ ਕਰਾਉਣੀ ਲਿਖਿਆ ਹੋਇਆ ਤੇਰੇ ਵਰਕ ਆਰਡਰਾਂ ਦੇ ਵਿੱਚ, ਇਹ ਸਾਨੂੰ ਲਿਖਤੀ ਦੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਇੱਕ ਸਾਲ ਦਾ ਕੋਰਸ ਪੂਰਾ ਹੋ ਜਾਊਗਾ ਜਿਹੜੀ ਕੰਪਨੀ ਨੇ ਲਾਇਆ, ਜਿਹਨੂੰ ਅਪ੍ਰੈਂਟਿਸਸ਼ਿਪ ਕਿਹਾ ਜਾਂਦਾ, ਤਾਂ ਲੋਕ ਆ ਜਿਹੜੇ ਪੀਐਸਪੀਸੀਐਲ ਦੇ ਦਰਵਾਜ਼ੇ ਮੂਹਰੇ ਜਾਂ ਸਰਕਾਰ ਦੇ ਦਰਵਾਜ਼ੇ ਮੂਹਰੇ ਬੈਠਣਗੇ ਕਿ ਅਸੀਂ ਤੁਹਾਡੇ ਅਦਾਰੇ ਰਾਹੀਂ ਇਹ ਅਪ੍ਰੈਂਟਿਸ ਕਰ ਲਈ, ਅਸੀਂ ਕੋਰਸ ਕਰ ਲਿਆ, ਹੁਣ ਸਾਨੂੰ ਮੀਟਰ ਰੀਡਰ ਭਰਤੀ ਕਰ, ਹੁਣ ਸਾਨੂੰ ਬਿੱਲ ਵੰਡਕ ਭਰਤੀ ਕਰ, ਹੁਣ ਸਾਨੂੰ ਕੈਸ਼ੀਅਰ ਭਰਤੀ ਕਰ। ਤੇ ਫਿਰ ਜਿਵੇਂ ਬਾਕੀ ਮੁਲਾਜ਼ਮ ਇੱਥੇ ਸੜਕਾਂ 'ਤੇ ਰੁਲਦੇ ਆ ਭਰਤੀ ਕਢਾਉਣ ਨੂੰ, ਆਪਣੀ ਮੰਗ ਪੂਰੀ ਕਰਾਉਣ ਨੂੰ, ਇੱਥੇ ਸੜਕਾਂ 'ਤੇ ਨੌਜਵਾਨ ਰੁਲਣਗੇ। ਇਸ ਕਰਕੇ ਅਸੀਂ ਇਹਦਾ ਹੁਣੇ ਵਿਰੋਧ ਕਰਦੇ ਹਾਂ ਕਿ ਜਿਹੜਾ ਇਹ ਚੀਫ ਇੰਜੀਨੀਅਰ IT ਕੰਪਨੀਆਂ ਨਾਲ ਰਲ ਕੇ ਭ੍ਰਿਸ਼ਟਾਚਾਰ ਕਰਵਾ ਰਿਹਾ, ਨੌਜਵਾਨਾਂ ਨਾਲ ਭ੍ਰਿਸ਼ਟਾਚਾਰ ਕਰਵਾ ਰਿਹਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਅਫਸਰਾਂ ਨੂੰ ਸਸਪੈਂਡ ਕਰਕੇ ਇਹਨਾਂ ਦੀ ਜਾਂਚ ਕਰੋ, ਇਹਨਾਂ ਪਰ ਬਣਦੀ ਕਾਰਵਾਈ ਕਰੋ, ਕਿਉਂਕਿ ਇਹ ਚੀਫ ਇੰਜੀਨੀਅਰ IT ਸਿੱਧੀ ਕੰਪਨੀਆਂ ਦੀ ਬੋਲੀ ਬੋਲਦਾ। ਸਾਨੂੰ ਸ਼ੱਕ ਆ ਵੀ ਕਿਤੇ ਇਹ ਉਹਨਾਂ ਨਾਲ ਭ੍ਰਿਸ਼ਟਾਚਾਰ ਦੇ ਵਿੱਚ ਰਲਿਆ ਨਾ ਹੋਵੇ। ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ।
ਦੇਖੋ, ਅਸਲ ਦੇ ਵਿੱਚ ਨਾ ਜਿਹੜੀ ਸਰਕਾਰ ਹੈ, ਸਰਕਾਰ ਨਾਂ ਦੀ ਨਾ ਚੀਜ਼ ਨਹੀਂ ਰਹਿ ਗਈ ਕੋਈ ਵੀ। ਜੇ ਆਪਾਂ ਦੇਖੀਏ ਕਿਹੜਾ ਮਹਿਕਮਾ ਜਿਹੜਾ ਧਰਨੇ ਲਾ ਕੇ ਨਹੀਂ ਬੈਠਾ, ਕੋਈ ਵੀ ਮੰਗ ਤੋਂ ਮਨਾਉਣੀ ਹੈ, ਕੋਈ ਆਪਣਾ ਕੰਮ ਕਰਾਉਣਾ ਹੈ, ਧਰਨਿਆਂ ਤੋਂ ਬਗੈਰ ਹੋ ਨਹੀਂ ਰਿਹਾ, ਕੁਝ ਵੀ ਨਹੀਂ ਹੋ ਰਿਹਾ। ਸਰਕਾਰ ਪਤਾ ਨਹੀਂ ਸੁੱਤੀ ਪਈ ਹੈ। ਹੁਣ ਇਹ ਜਿਹੜੇ ਮੀਟਰ ਰੀਡਿੰਗ ਵਾਲੇ ਨੇ, ਆਊਟਸੋਰਸਿੰਗ ਵਾਲੇ, ਹੁਣ ਦੱਸੋ ਸਰਕਾਰ ਕੁਛ ਨਾ ਕੁਛ ਤਾਂ ਕਰੇ। ਹੁਣ ਇਹਨਾਂ ਦੇ ਦੱਸਣ ਅਨੁਸਾਰ ਤਿੰਨ ਤਿੰਨ ਮਹੀਨੇ ਹੋ ਗਏ, ਕਹਿੰਦੇ ਤਨਖਾਹਾਂ ਵੀ ਨਹੀਂ ਪਾਈਆਂ। ਤਨਖਾਹ ਹੈ ਵੀ ਕਿਹੜੀ ਹੈ, ਉਹ ਵੀ ਨਾ ਮਾਤਰ ਹੈ, ਤੇ ਨਾ ਮਾਤਰ ਹੋਣ ਦੇ ਬਾਵਜੂਦ ਵੀ ਉਹ ਤਨਖਾਹਾਂ ਅਜੇ ਤੱਕ ਪਾਈਆਂ ਹੀ ਨਹੀਂ ਇਹਨਾਂ ਨੂੰ। ਤਿੰਨ ਤਿੰਨ ਮਹੀਨੇ ਹੋ ਗਏ ਕਹਿੰਦੇ ਨੇ ਤਨਖਾਹ ਨਹੀਂ ਮਿਲੀ ਸਾਨੂੰ। ਕਿਵੇਂ ਅਗਲਾ ਘਰ ਦਾ ਗੁਜ਼ਾਰਾ ਚਲਾਊਗਾ? ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਨਾ ਬਈ ਜਿਹੜੀ ਵੀ ਅਸੀਂ ਦਿੰਦੇ ਹਾਂ ਤਨਖਾਹ, ਉਹ ਤਾਂ ਉਹਨਾਂ ਨੂੰ ਦਈਏ, ਬਾਕੀ ਉਹਨਾਂ ਦੀਆਂ ਮੰਗਾਂ ਜਿਹੜੇ ਉਹਨਾਂ ਤੇ ਗੌਰ ਕਰੀਏ। ਕੱਲ ਵੀ ਬਹੁਤ ਵੱਡੀ ਰੈਲੀ ਸੀ, ਪੰਜਵੀਂ ਵਰ੍ਹੇਗੰਢ ਮਨਾ ਕੇ ਦਿੱਲੀ ਘੋਲ ਦੀ, ਉਹਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਤਕਰੀਬਨ ਸਾਰੀਆਂ ਜਥੇਬੰਦੀਆਂ, ਇਹ ਮਹਿਕਮੇ ਵਾਲੇ, ਬਿਜਲੀ ਵਾਲੇ ਵੀ ਸੀਗੇ ਉਹਦੇ 'ਚ, ਹੋਰ ਵੀ ਸਾਰੀਆਂ ਜਥੇਬੰਦੀਆਂ ਉੱਥੇ ਪਹੁੰਚੀਆਂ। ਹਰ ਵਰਗ ਦੁਖੀ ਆ ਸਰਕਾਰ ਤੋਂ, ਹਰ ਵਰਗ, ਤੇ ਕੋਈ ਵੀ ਸਰਕਾਰ ਕੁਝ ਨਹੀਂ ਕਰ ਰਹੀ, ਕਿਸੇ ਬੰਨੇ ਧਿਆਨ ਨਹੀਂ ਸਰਕਾਰ ਦੇ ਰਹੀ। ਅਸੀਂ ਵੀ ਡਟ ਕੇ ਖੜੇ ਆ ਇਹਨਾਂ ਦੇ ਨਾਲ, ਸਾਡੇ ਜਵਾਕ ਨੇ, ਸਾਡੇ ਹੀ ਬੱਚੇ ਆ, ਕੋਈ ਬਾਹਰ ਦੀ ਗੱਲ ਨਹੀਂ। ਜਿਹਨੂੰ ਵੀ ਸਰਕਾਰ ਤੰਗ ਕਰੂਗੀ ਉਹਦੇ ਨਾਲ ਖੜੇ ਆ ਅਸੀਂ, ਔਰ ਡਟ ਕੇ ਪੂਰਾ ਸਾਥ ਹੈ ਜਿਹੜਾ ਉਹ ਦੇਵਾਂਗੇ। ਜਿੱਥੇ ਇਹਨਾਂ ਨੂੰ ਲੋੜ ਪਊਗੀ ਬੁਲਾਉਣਗੇ, ਉੱਥੇ ਹੀ ਪਹੁੰਚਾਂਗੇ ਅਸੀਂ, ਔਰ ਸਰਕਾਰ ਦੇ ਗਲ ਵਿੱਚ ਅੰਗੂਠਾ ਦੇਵਾਂਗੇ ਤੇ ਇਹਨਾਂ ਦੇ ਮੰਗਾਂ ਜਿਹੜੀਆਂ ਉਹ ਪੂਰੀਆਂ ਕਰਾਵਾਂਗੇ।
ਮੰਗਾਂ ਕੀ ਹੈ ਸਰਕਾਰ ਤੋਂ?
ਅਸੀਂ ਤਾਂ ਸਰਕਾਰ ਤੋਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਨਾ, ਜਿਹੜੀਆਂ ਵੀ ਮੰਗਾਂ ਨੇ ਇਹਨਾਂ ਨੂੰ ਦੱਸ ਕੇ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜੋ ਵੇਖੋ, ਜੋ ਇਹ ਨੌਜਵਾਨ ਸਾਰੇ ਸੜਕਾਂ ਤੇ ਬੈਠੇ ਆ, ਇਹ ਧਰਨੇ ਮਾਰਦੇ ਨੇ, ਕਿਉਂ ਮਾਰਦੇ ਨੇ?
ਕਹਿਣਾ ਕੀ ਚਾਹੁੰਦੇ ਹੋ ਤੁਸੀਂ ਸਰਕਾਰ ਤੋਂ?
ਸਰਕਾਰ ਕਿੱਥੇ ਆ? ਸਰਕਾਰ ਕਿੱਧਰ ਚਲੀ ਗਈ ਹਨਾ? ਸਰਕਾਰ ਨੂੰ ਸੁਣਨੀ ਨਹੀਂ ਚਾਹੀਦੀ ਇਹਨਾਂ ਦੀ ਗੱਲ? ਸਰਕਾਰ ਨੂੰ ਇਹਨਾਂ ਦੀ ਗੱਲ ਸੁਣ ਕੇ ਸਾਰੀਆਂ ਮੰਗਾਂ ਜਿਹੜੀਆਂ ਇਹਨਾਂ ਦੀਆਂ ਮੇਨ, ਕਈ ਵਾਰ ਐ ਹੁੰਦਾ ਹੁੰਦਾ ਵੀ ਟੋਟਲ ਨਹੀਂ ਮੰਗੀਆਂ ਜਾਂਦੀਆਂ, ਜਿਹੜੀਆਂ ਮੇਨ ਨੇ, ਜ਼ਰੂਰੀ ਨੇ, ਉਹ ਤਾਂ ਸਰਕਾਰ ਮੰਨੇ, ਉਹਦੇ ਦੀਆਂ ਪੂਰੀਆਂ ਕਰੇ। ਇਹ ਆਪਣਾ ਕੰਮ ਕਰ ਕਰ ਸਰਕਾਰ ਦਾ ਵੀ ਨੁਕਸਾਨ ਹੈ ਜਦੋਂ ਇਹ ਕੰਮ ਨਹੀਂ ਕਰਦੇ, ਸ਼ਾਇਦ ਬੈਠੇ ਨੇ ਸੜਕਾਂ ਤੇ, ਇਹ ਵੀ ਦੁਖੀ, ਇਹਨਾਂ ਦਾ ਪਰਿਵਾਰ ਵੀ ਦੁਖੀ, ਤੇ ਸਰਕਾਰ ਦੇ ਵੀ ਗਲ 'ਚ ਫਿਰ ਅੰਗੂਠਾ ਆਉਂਦਾ। ਸਰਕਾਰ ਦੇ 'ਚ ਵੀ ਸਾਰੇ ਇਕੱਠੇ ਹੋ ਕੇ ਦਿੰਦੇ ਆ, ਭਾਈ ਆ ਇਹਨਾਂ ਦੀਆਂ ਮੰਗਾਂ ਜਿਹੜੀਆਂ ਉਹਨੂੰ ਮੰਨੋ। ਇਸ ਕਰਕੇ ਵੇਖੋ, ਜਿਹੜੀਆਂ ਵੀ ਇਹਨਾਂ ਦੀਆਂ ਮੰਗਾਂ ਨੇ ਟੋਟਲ, ਉਹ ਸਰਕਾਰ ਨੂੰ ਪੂਰੀਆਂ ਕਰਨੀਆਂ ਚਾਹੀਦੀਆਂ ਨੇ, ਤੇ ਸੈਲਰੀ ਜਿਹੜੀ ਏ ਉਹ ਸਹੀ ਸਮੇਂ ਦੇ ਉੱਤੇ ਪਾਉਣੀ ਚਾਹੀਦੀ ਏ। ਜੇ ਅੱਠ ਦਸ ਹਜ਼ਾਰ ਰੁਪਈਆ ਦਿੰਦੇ ਆ, ਜੋ ਵੀ ਤਿੰਨ ਤਿੰਨ ਮਹੀਨੇ ਨਹੀਂ ਪਾਉਣਗੇ, ਆਪਣਾ ਗੁਜ਼ਾਰਾ ਘਰਾਂ ਦਾ ਕਿਵੇਂ ਚਲਾਉਣਗੇ? ਇਹ ਜਿਹੜੇ ਲੋਕ ਨੇ, ਇਹ ਬੱਚੇ ਜਿਹੜੇ ਨੇ ਕੰਮ ਕਰਦੇ ਆ ਵੀ ਇੰਨੇ ਦੇ, ਇੱਕ ਬੇਰੁਜ਼ਗਾਰੀ ਏ, ਨਹੀਂ ਤੇ ਅੱਠ ਸੱਤ ਹਜ਼ਾਰ ਦੇ ਜਾਂ ਦਸ ਹਜ਼ਾਰ ਤੇ ਕੰਮ ਕਰਨ ਨੂੰ ਕੋਈ ਵੀ ਤਿਆਰ ਨਹੀਂ ਹੁੰਦਾ। ਇੱਕ ਬੇਰੁਜ਼ਗਾਰੀ ਹੈ ਪੰਜਾਬ ਦੇ ਅੰਦਰ, ਜਿਸ ਕਰਕੇ ਹਰ ਇੱਕ ਬੱਚਾ ਸੋਚਦਾ ਵੀ ਚਲੋ ਜੋ ਮਿਲਦਾ ਉਹੀ ਸਹੀ, ਆਪਾਂ ਕੰਮ ਕਰੀਏ, ਧਿਆਨੇ ਲੱਗੇ ਆ, ਆਪਣੇ ਘਰ ਦਾ ਗੁਜ਼ਾਰਾ ਮਾੜਾ ਮੋਟਾ ਚੱਲਦਾ। ਇਸ ਕਰਕੇ ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਮੰਨ ਕੇ ਵਿਸ਼ੇਸ਼ ਧਿਆਨ ਦੇਣਾ ਚਾਹੀਦਾ, ਮੰਗਾਂ ਇਹਨਾਂ ਦੀਆਂ ਤੁਰੰਤ ਮੰਨਣੀਆਂ ਚਾਹੀਦੀਆਂ ਨੇ ਤੇ ਆ ਕੇ ਇਹਨਾਂ ਨੂੰ ਉਠਾਉਣਾ ਚਾਹੀਦਾ ਜਦੋਂ ਧਰਨੇ 'ਚ ਬੈਠੇ ਨੇ। ਬੱਚਿਆਂ ਦੀ ਵੀ ਹੌਸਲਾ ਅਫਜ਼ਾਈ ਹੁੰਦੀ ਹੈ, ਅਗਲਾ ਡਟ ਕੇ ਕੰਮ ਨਹੀਂ ਕਰਦਾ। ਠੀਕ ਹੈ, ਸਾਡੀ ਇਹੀ ਮੰਗ ਹੈ ਤੇ ਇਹਨਾਂ ਨੂੰ ਇਹ ਗੱਲ ਕਹਿਣਾ ਕਿ ਜਿੱਥੇ ਲੋੜ ਪਏਗੀ ਉੱਥੇ ਬੁਲਾਇਓ, ਅਸੀਂ ਤੁਹਾਡੇ ਨਾਲ ਡਟ ਕੇ ਖੜੇ। ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਹੈ ਹੀ ਧਰਨੇ ਸਰਕਾਰ, ਹਰ ਕੰਮ, ਹਰ ਵਰਗ ਉਹ ਧਰਨਿਆਂ ਤੇ ਬੈਠਾ, ਹੋ ਹੀ ਨਹੀਂ ਕੁਝ ਵੀ ਰਿਹਾ, ਕੋਈ ਵੀ ਕੁਝ ਕਰਨ ਨੂੰ ਤਿਆਰ ਨਹੀਂ। ਜੇ ਤੁਸੀਂ ਧਰਨੇ ਤੇ ਬੈਠੇ ਹੋ, ਸਰਕਾਰਾਂ ਪਹਿਲੀਆਂ ਵੀ ਆਉਂਦੀਆਂ ਸੀ, ਧਰਨੇ ਉਹਨਾਂ 'ਚ ਵੀ ਲੱਗਦੇ ਹੁੰਦੇ, ਪਰ ਇਹਨਾਂ ਵੀ ਉਹ ਉਹ ਆਣ ਕੇ ਗੱਲ ਸੁਣਦੇ ਸੀ। ਬਾਦਲ ਸਾਹਿਬ ਹੁਣੀ ਤਾਂ ਧਰਨੇ ਜਾ ਵੀ ਜਾ ਬੈਠੇ ਹੁੰਦੇ ਸੀ, ਇਹਨਾਂ ਨਾਲ ਇਹਨਾਂ ਨੂੰ ਪਰੋਸ ਕੇ ਖੁਸ਼ ਕਰਕੇ ਚਲੋ ਲੈਟਰ ਦੋ ਜੀ ਹਨਾ। ਇਹਨਾਂ ਨੂੰ ਵੀ ਸੋਚਣਾ ਚਾਹੀਦਾ। ਹੋਰ ਜੇ ਆਪ ਨੂੰ ਅਕਲ ਨਹੀਂ ਤਾਂ ਨਕਲ ਹੀ ਕਰ ਲੈਣ, ਕੁਛ ਨਾ ਕੁਛ ਤਾਂ ਕਰਨਾ। ਤੁਹਾਡੀ ਹੌਸਲਾ ਅਫਜ਼ਾਈ ਇਹਨਾਂ ਨੂੰ ਕਰਨੀ ਚਾਹੀਦੀ ਏ। ਸਾਰੇ ਵਰਗ ਜਿਹੜੇ ਨੇ ਸੜਕਾਂ ਤੇ ਨਿਕਲੇ ਹੋਏ ਆ, ਸਰਕਾਰ ਬਿਲਕੁਲ ਸੁੱਤੀ ਪਈ, ਕੂਕ ਜਿਹਨੂੰ ਆਪਾਂ ਕਹਿੰਦੇ ਆ, ਕੂਕ ਸੁੱਤੀ ਆ ਸਰਕਾਰ, ਨਹੀਂ ਸੌਣਾ ਚਾਹੀਦਾ, ਕੰਮ ਕਰਨੇ ਚਾਹੀਦੇ।